ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਸੀ ਇੱਥੇ ਹੈਗਾ ਸੀ ਟਾਈਮ ਡੇਢ ਤੋਂ ਦੋ ਦੇ ਵਿੱਚ ਵਿੱਚ ਦਾ। ਜੇ ਧੁੱਪ ਲੇਟ ਨਿਕਲੀ ਸੀ ਲੋਹੜੀ ਤੋਂ ਨੈਕਸਟ ਡੇ, ਚੌਦਾਂ ਜਨਵਰੀ ਦੀ ਵੀਡੀਓ। ਧੁੱਪ ਨਿਕਲੀ ਸੀ ਲੇਟ ਅਤੇ ਜਦ ਜਿਵੇਂ ਹੀ ਧੁੱਪ ਨਿਕਲੀ, ਮੈਂ ਬਾਹਰ ਮੰਜਾ ਡਾਹ ਲਿਆ ਅਤੇ ਮੈਂ ਲੱਗ ਗਈ ਸੀ ਸਬਜ਼ੀਆਂ ਕੱਟਣ। ਸ਼ਾਮ ਲਈ ਸਬਜ਼ੀ ਕੱਟ ਰਹੀ ਸੀ ਇਹ ਉਹਦੀ ਆਲੂ ਗੋਭੀ। ਪਹਿਲਾਂ ਮੈਂ ਪਿਆਜ਼ ਛਿੱਲ ਕੇ ਰੱਖੂੰ, ਮੇਰੇ ਕੋਲ ਛਿੱਲੇ ਪਿਆਜ਼ ਖਤਮ ਹੋ ਗਏ। ਪਿਆਜ਼ ਵੀ ਛਿੱਲ ਲੂੰਗੀ, ਗੋਭੀ ਵੀ ਕੱਟ ਲੂੰਗੀ। ਸ਼ਾਮ ਦੀ ਸਬਜ਼ੀ ਆਲੂ ਗੋਭੀ ਬਣੂਗੀ, ਆਲੂ ਗੋਭੀ ਦੀ ਕਟਿੰਗ ਕਰਕੇ ਰੱਖ ਲੂੰਗੀ। ਧੁੱਪ 'ਚ ਥੋੜ੍ਹਾ ਇਹ ਹੋ ਜਾਂਦਾ, ਕੰਮ ਕਰਨਾ ਸੌਖਾ ਹੋ ਜਾਂਦਾ ਹੈ ਨਾ। ਠੰਡ ਬਹੁਤ ਜ਼ਿਆਦਾ ਪੈ ਰਹੀ ਹੈ ਤਾਂ ਹੱਥ ਨਹੀਂ ਚੱਲਦੇ ਉਵੇਂ। ਠੀਕ ਹੈ, ਇੱਕ ਆਪਾਂ ਨੂੰ ਮਜਬੂਰ ਮਜਬੂਰੀ ਹੋ ਜਾਂਦੀ ਕੰਮ ਕਰਨ ਦੀ, ਪਰ ਹੱਥ ਨਹੀਂ ਉਵੇਂ ਫਟਾਫਟ ਚੱਲਦਾ। ਧੁੱਪ 'ਚ ਥੋੜ੍ਹਾ ਸੌਖਾ ਕੰਮ ਹੋ ਜਾਂਦਾ, ਜੀਅ ਕਰਦਾ ਕੰਮ ਕਰਨ ਨੂੰ। ਅਤੇ ਮੈਂ ਵੀ ਧੁੱਪੇ ਚੱਕ ਲਈ ਸੀ ਸਬਜ਼ੀਆਂ। ਹਾਲੇ ਤਾਂ ਸਿਰਫ ਮੈਂ ਆਲੂ ਗੋਭੀ ਲੈ ਕੇ ਆਈ ਹਾਂ ਅਤੇ ਇਸ ਤੋਂ ਬਾਅਦ ਫਿਰ ਮੈਂ ਬਾਕੀ ਹੋਰ ਸਬਜ਼ੀਆਂ ਵੀ ਬਹੁਤ ਮੈਂ ਤਿਆਰ ਕਰਕੇ ਰੱਖ ਲਈਆਂ ਸੀ। ਮਟਰ ਪਏ ਸੀ, ਮਟਰ ਕੱਢ ਕੇ ਰੱਖ ਲਏ ਸੀ। ਗਾਜਰਾਂ ਸੀ ਮੇਰੇ ਕੋਲ ਪਈਆਂ ਫਰਿੱਜ ਵਿੱਚ, ਗਾਜਰਾਂ ਕੱਟ ਕੇ ਰੱਖ ਲਈਆਂ ਸੀ। ਅਤੇ ਫਿਰ ਇੱਦਾਂ ਈਜ਼ੀ ਹੋ ਜਾਂਦੀ ਸਬਜ਼ੀ ਕੱਟੀ ਪਈ ਹੋਵੇ, ਤਿਆਰੀ ਕਰੀ ਪਈ ਹੋਵੇ ਸਬਜ਼ੀ ਦੀ, ਤਾਂ ਫਿਰ ਜੇ ਸਵੇਰੇ ਵੀ ਸਬਜ਼ੀ ਬਣਾਉਣੀ ਹੋਵੇ ਨਾ, ਮੋਰਨਿੰਗ 'ਚ ਵੀ, ਤਾਂ ਘੋਲ ਨਹੀਂ ਹੁੰਦੀ, ਸਬਜ਼ੀ ਬਣਾਉਣਾ ਈਜ਼ੀ ਲੱਗਦਾ ਫਿਰ। ਨਹੀਂ ਸਬਜ਼ੀ ਕੱਟੋ ਬਣਾਓ, ਫਿਰ ਉਹ ਐਂ ਲੱਗਦਾ ਪਹਿਲਾਂ ਕੱਟਣੀ ਪਊਗੀ, ਫਿਰ ਆਪਾਂ ਸੋਚਦੇ ਕੋਈ ਹੋਰ ਨਹੀਂ ਜਿਹੜੀ ਸੌਖੇ ਤਰੀਕੇ ਨਾਲ ਬਣ ਜੇ ਨਾ। ਕੱਟੀ ਪਈ ਹੋਵੇ ਤਾਂ ਆਪਾਂ ਨੂੰ ਸੋਚਣ ਦੀ ਲੋੜ ਨਹੀਂ ਵੀ ਆਪਾਂ ਕੀ ਬਣਾਈਏ। ਇੱਧਰ ਮੈਂ ਮਟਰ ਵੀ ਕੱਢ ਕੇ ਰੱਖਤੇ ਅਤੇ ਹੁਣ ਮੈਂ ਗਾਜਰਾਂ ਛਿੱਲੂੰਗੀ, ਕੱਟ ਕੇ ਵੀ ਰੱਖ ਦੂੰਗੀ। ਆਲੂ ਗੋਭੀ ਸ਼ਾਮ ਨੂੰ ਬਣਾਉਣੀ, ਉਹ ਮੈਂ ਤਿਆਰੀ ਕਰਕੇ ਆਲੂ ਗੋਭੀ ਦੀ ਅੰਦਰ ਰੱਖਿਆ ਹੀ। ਪਿਆਜ਼ ਵੀ ਛਿੱਲ ਕੇ ਰੱਖਤੇ, ਆਲੂ ਵੀ ਕੱਟਤੇ, ਗੋਭੀ ਵੀ ਕੱਟਤੀ। ਹੁਣ ਕਰਦੇ ਆਪਾਂ ਗਾਜਰਾਂ ਮਟਰ ਦੀ ਤਿਆਰੀ। ਇੱਧਰ ਆਪਣੀਆਂ ਸਬਜ਼ੀਆਂ ਹੋ ਗਈਆਂ ਤਿਆਰ, ਮਟਰ ਕੱਢ ਲਏ, ਗਾਜਰਾਂ ਕੱਟੀਆਂ ਪਈਆਂ। ਆਹ ਸ਼ਾਮ ਦੀ ਸਬਜ਼ੀ ਆਲੂ ਗੋਭੀ, ਪਿਆਜ਼ ਚੌਪ ਕਰਕੇ ਰੱਖ ਦੂੰਗੀ। ਅਤੇ ਇੱਧਰ ਉਬਲ ਰਹੀ ਆ ਆਪਣੀ ਚਾਹ। ਆਪਣੀ ਚਾਹ ਨਹੀਂ ਹੈਗੀ, ਮੈਂ ਨਹੀਂ ਪੀਣੀ ਇੰਨੀ ਚਾਹ। ਇਹ ਚਾਹ ਜਾਊਗੀ ਗਰਾਊਂਡ ਵਿੱਚ, ਉੱਥੇ ਮੁੰਡੇ ਕਰ ਰਹੇ ਨੇ ਕੰਮ, ਕਿਉਂਕਿ ਸਾਡੇ ਪਿੰਡ ਹੈਗਾ ਟੂਰਨਾਮੈਂਟ ਦੀਆਂ ਤਿਆਰੀਆਂ ਚੱਲ ਰਹੀਆਂ ਨੇ, ਉਹਨਾਂ ਲਈ ਬਣ ਰਹੀ ਹੈ ਇਹ ਚਾਹ। ਹੁਣ ਮੈਂ ਆਈ ਹਾਂ ਬਾਹਰਲੀ ਕਿਚਨ ਸਬਜ਼ੀ ਬਣਾਉਣ। ਟਾਈਮ ਹੋ ਰਿਹਾ ਸਵਾ ਤਿੰਨ ਦਾ, ਤੜਕਾ ਲੱਗ ਗਿਆ, ਬਸ ਸਬਜ਼ੀ ਪਾਉਣੀ ਆ। ਮਸਾਲਾ ਬਣਿਆ ਪਿਆ, ਬਸ ਸਬਜ਼ੀ ਕਰਦੀ ਹਾਂ ਐਡ। ਸਬਜ਼ੀ ਬਣੀ ਚੱਲੂਗੀ ਅਤੇ ਫਿਰ ਮੈਂ ਨਾਲ ਨਾਲ ਮੈਂ ਕਰੂੰ ਕਿਚਨ ਕਲੀਨ। ਸ਼ਿੰਕਸ ਵੀ ਧੋਣੀਆਂ ਨਾਲ, ਸ਼ਿੰਕਾਂ ਧੋਣ ਵਾਲੀਆਂ ਹੋਈਆਂ ਪਈਆਂ, ਕਾਫੀ ਟਾਈਮ ਹੋ ਗਿਆ ਧੋਤੇ ਨਹੀਂ। ਨਾਲ ਸ਼ੈਲਫ 'ਤੇ ਕੱਪੜਾ ਮਾਰਨ, ਸਾਰੀ ਕਲੀਨ ਕਰੂੰ ਕਿਚਨ। ਉਹ ਪਈ ਆ ਨੂਣਦਾਨੀ, ਉਹ 'ਚ ਮਸਾਲੇ ਕਦੋਂ ਖਤਮ ਹੋਏ ਪਏ ਨੇ, ਉਹ ਭਰ ਕੇ ਲੈ ਕੇ ਆਉਂਗੀ। ਅੱਜ ਇਹ ਕੰਮ ਕਰੂੰਗਾ, ਕਿਚਨ ਸਾਫ਼ ਕਰੂੰਗੀ। ਮੈਂ ਕਿਹਾ ਨਾਲ ਨਾਲ ਸੁੱਕੀ ਸਬਜ਼ੀ ਇਹ ਛੱਡ ਵੀ ਨਹੀਂ ਸਕਦੇ, ਬਣੀ ਜਾਊਗੀ, ਨਾਲ ਨਾਲ ਆਪਾਂ ਸਫਾਈ ਕਰ ਲਾਂਗੇ। ਅਤੇ ਮੈਂ ਹੁਣ ਲੱਗ ਗਈ ਸੀ ਬਾਹਰ ਵਾਲੀ ਕਿਚਨ ਸਾਫ਼ ਕਰਨ। ਮੈਂ ਹਫ਼ਤਾ ਦਸ ਦਿਨ ਹੋ ਗਏ ਹੋਣੇ, ਪਤਾ ਨਹੀਂ ਦਸ ਤੋਂ ਵੀ ਸ਼ਾਇਦ ਜ਼ਿਆਦਾ ਹੋਏ ਹੋਣ, ਮੇਰੇ ਯਾਦ ਨਹੀਂ। ਅਤੇ ਸ਼ੈਲਫ 'ਤੇ ਕੱਪੜਾ ਮਾਰਨਾ ਪੈਂਦਾ ਸਾਰੇ 'ਤੇ ਅੱਛੀ ਤਰ੍ਹਾਂ। ਮੈਂ ਦਸ ਪੰਦਰਾਂ ਦਿਨਾਂ ਤੋਂ ਜਦੋਂ ਵੀ ਮੈਂ ਮੈਨੂੰ ਲੱਗੇ ਵੀ ਠੀਕ ਹੈ, ਹੁਣ ਇਹਦੇ ਕੱਪੜਾ ਹੈਗਾ ਮਾਰਨ ਵਾਲਾ, ਵੀ ਲੋੜ ਆ ਸਫਾਈ ਦੀ, ਫਿਰ ਸਫਾਈ ਕਰ ਦਈਦੀ ਆ। ਸਬਜ਼ੀ ਮੈਂ ਬਣ ਬਣ ਬਣਨੀ ਰੱਖ ਤੜਕਾ ਲਗਾ ਤਾ, ਸਬਜ਼ੀ ਬਣੀ ਜਾਂਦੀ ਹੈ। ਮੈਂ ਕਿਹਾ ਚਲੋ ਨਾਲੇ ਸੁੱਕੀ ਸਬਜ਼ੀ ਹੌਲੀ ਹੌਲੀ ਕੋਲੇ ਕੜਛੀ ਮਾਰੀ ਚੱਲੂੰਗਾ ਉਹਦੇ ਵਿੱਚ ਹੈ ਨਾ ਸਬਜ਼ੀ 'ਚ।
ਅਤੇ ਨਾਲੇ ਇੱਧਰ ਕਿਚਨ ਸਾਫ਼ ਹੋ ਜੂਗੀ, ਮੈਂ ਸਬਜ਼ੀ ਦੇ ਕੋਲ ਰਹੂੰਗੀ। ਆਪਾਂ ਸੁੱਕੀ ਸਬਜ਼ੀ ਨੂੰ ਛੱਡ ਨਹੀਂ ਸਕਦੇ, ਥੋੜ੍ਹੇ ਥੋੜ੍ਹੇ ਟਾਈਮ ਬਾਅਦ ਦੇਖਣੀ ਪੈਂਦੀ ਵੀ ਨੀਚੇ ਨਾ ਲੱਗ ਜੇ। ਮੈਂ ਕਿਹਾ ਚਲੋ ਨਾਲੇ ਕਿਚਨ ਸਾਫ਼ ਕਰ ਲੈਂਦੇ ਵੀ ਕਿਚਨ ਵੀ ਸਾਫ਼ ਹੋ ਜੂਗੀ। ਅਤੇ ਮੈਂ ਕਰ ਰਹੀ ਸੀ ਕਿਚਨ ਸਾਫ਼। ਜਦੋਂ ਸਾਫ਼ ਕਰ ਦਿੰਦੇ ਫਿਰ ਤਾਂ ਬੜੀ ਸੋਹਣੀ ਲੱਗਦੀ ਆ, ਐਂ ਲੱਗੂ ਬਸ ਫਿਰ ਤਾਂ ਕਿਚਨ 'ਚ ਹੀ ਰਹੋ, ਇੱਥੇ ਹੀ ਕੁਕਿੰਗ ਕਰੋ। ਬਸ ਇਹ ਹੋ ਜਾਂਦਾ ਕਿ ਹਾਂ ਸਬਜ਼ੀ ਮੈਂ ਸਬਜ਼ੀ ਬਣਾਉਣ ਦੇ ਬਹਾਨੇ ਇੱਧਰ ਆ ਜਾਂਦੀ ਹਾਂ, ਕਿਚਨ ਯੂਜ਼ ਕਰ ਲੈਂਦੀ ਹਾਂ। ਮੈਂ ਕਿਚਨ ਯੂਜ਼ ਕਰ ਲਾਂ ਬਾਕੀ, ਪਰ ਬਾਕੀ ਫੈਮਿਲੀ ਮੈਂਬਰਸ ਨਹੀਂ ਹੁੰਦਾ ਬੈਠਣ ਨੂੰ, ਉੱਥੇ ਸਾਰਾ ਕੁਛ ਚਾਹੀਦਾ। ਕੋਈ ਫਰਿੱਜ ਵਿੱਚ ਨਾ ਸਮਾਨ ਅੰਦਰ ਵੱਡੇ ਫਰਿੱਜ ਵਿੱਚ ਸਾਰਾ ਸਮਾਨ ਉੱਧਰ ਹੀ ਪਿਆ, ਕੋਈ ਚਟਨੀਆਂ, ਮਲਾਈ, ਦੁੱਧ ਸਾਰਾ ਕੁਝ ਉੱਧਰ ਹੀ ਹੁੰਦਾ। ਪਤਾ ਨਹੀਂ ਫਿਰ ਉਹੀ ਆਦਤ ਬਣੀ ਹੋਈ ਸਾਡੇ ਯੂਜ਼ ਕਰਨ ਦੀ। ਗਰਮੀਆਂ ਵਿੱਚ ਤਾਂ ਕਿਚਨ ਬਿਲਕੁਲ ਨਹੀਂ ਯੂਜ਼ ਹੁੰਦੀ ਕਿਉਂਕਿ ਬਹੁਤ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ, ਅੰਦਰ ਵੜੀਦਾ ਹੀ ਨਹੀਂ ਇੱਧਰ। ਬਸ ਸਿਰਫ ਸਰਦੀਆਂ ਵਿੱਚ ਮੈਂ ਸਬਜ਼ੀ ਬਣਾ ਕੇ ਲੈ ਜਾਂਦੀ ਵੀ ਚਲੋ ਬਹਾਨੇ ਨਾਲ ਕਿਚਨ ਯੂਜ਼ ਹੋ ਜੂਗੀ, ਸਫਾਈ ਹੋ ਜੂਗੀ, ਬਹਾਨੇ ਨਾਲ ਵੀ ਚਲੋ ਆਪਾਂ ਕਿਚਨ ਯੂਜ਼ ਕੀਤੀ, ਐਂ ਹੋ ਜਾਂਦਾ ਗਾ। ਮੇਰਾ ਤਾਂ ਦਿਲ ਬਹੁਤ ਕਰਦਾ ਵੀ ਆਹੀ ਕਿਚਨ ਯੂਜ਼ ਕਰਾਂ। ਜਦੋਂ ਸਾਡੇ ਘਰ ਦੀ ਰੈਨੋਵੇਸ਼ਨ ਕੰਪਲੀਟ ਹੋਈ, ਅੰਦਰ ਵਾਲੀ ਕਿਚਨ ਤਾਂ ਬਾਅਦ ਵਿੱਚ ਬਣੀ ਆ, ਆਹ ਕਿਚਨ ਵੀ ਅਸੀਂ ਨਵੀਂ ਬਣਵਾਈ ਆ ਉਦੋਂ। ਇਹ ਕਿਚਨ ਪੁਰਾਣੀ ਨਹੀਂ ਹੈਗੀ, ਇਹ ਵੀ ਨਵੀਂ ਬਣੀ ਹੋਈ ਹੈ। ਦੋ ਕਿਚਨਸ ਅਸੀਂ ਇਕੱਠੀਆਂ ਨਵੀਆਂ ਬਣਾਈਆਂ ਸੀ। ਅੰਦਰ ਤਾਂ ਚਲੋ ਬਣਨੀ ਬਣਨੀ ਸੀ, ਪਰ ਬਾਹਰ ਵੀ ਅਸੀਂ ਬਣਵਾਈ ਸੀ, ਕਿਚਨ ਨਵੀਂ ਬਣੀ ਸੀ ਅਤੇ ਪਹਿਲਾਂ ਨਹੀਂ ਸੀ ਇੱਥੇ ਕਿਚਨ ਹੁੰਦੀ। ਇਹ ਕਿਚਨ ਅਸੀਂ ਪਹਿਲਾਂ ਰੈਡੀ ਕਰਵਾ ਲਈ ਸੀਗੀ ਵੀ ਤਾਂ ਕਿ ਅਸੀਂ ਇੱਥੇ ਕਿਚਨ ਯੂਜ਼ ਕਰ ਸਕੀਏ। ਅਸੀਂ ਸਿਰਫ ਇੱਕ ਟੇਬਲ 'ਤੇ ਟਾਈਮ ਪਾਸ ਕੀਤਾ ਸੀ। ਮੈਂ ਤੁਹਾਨੂੰ ਉਹ ਟੇਬਲ ਵੀ ਦਿਖਾਊਂਗੀ ਜਿੱਥੇ ਸਾਡਾ ਹੁਣ ਅੰਦਰ ਪ੍ਰੈਸ ਵਾਲਾ ਟੇਬਲ ਲੱਗਿਆ ਹੋਇਆ ਨਾ, ਸੇਮ ਜਗ੍ਹਾ 'ਤੇ ਉਹ ਪ੍ਰੈਸ ਵਾਲਾ ਉੱਥੇ ਉੱਥੇ ਉਹ ਟੇਬਲ ਲੱਗਿਆ ਹੁੰਦਾ ਸੀ ਜਿਹਦੇ ਉੱਪਰ ਸਾਡਾ ਗੈਸ ਸੀਗਾ। ਬਿਨਾਂ ਕਿਚਨ ਤੋਂ ਬਹੁਤ ਔਖਾ ਟਾਈਮ ਪਾਸ ਕੀਤਾ। ਫਿਰ ਇਸ ਕਰਕੇ ਅਸੀਂ ਆਹ ਕਿਚਨ ਪਹਿਲਾਂ ਰੈਡੀ ਕਰਵਾ ਲਈ ਵੀ ਸਾਨੂੰ ਆਹ ਕਿਚਨ ਰੈਡੀ ਇੱਕ ਤਾਂ ਕਰ ਦਿਓ ਵੀ ਕੰਮ ਕਰਨਾ ਈਜ਼ੀ ਹੋ ਜੇ, ਹੈ ਨਾ। ਫਿਰ ਨਹੀਂ ਤਾਂ ਪਾਣੀ ਕਿਤੇ ਸੀ, ਭਾਂਡੇ ਕਿਤੇ ਮਾਂਜਣੇ, ਕੁਕਿੰਗ ਕਿਤੇ ਕਰਨੀ, ਬਹੁਤ ਥੋੜ੍ਹੀ ਜਗ੍ਹਾ 'ਚ ਟਾਈਮ ਪਾਸ ਕੀਤਾ। ਫਿਰ ਅਸੀਂ ਕਈ ਮਹੀਨੇ ਅਪ੍ਰੈਲ ਤੋਂ ਲੈ ਕੇ ਅਸੀਂ ਅੰਦਰ ਵਾਲੀ ਕਿਚਨ ਵਿੱਚ ਅਗਸਤ ਵਿੱਚ ਗਏ ਹਾਂ ਅਤੇ ਅਪ੍ਰੈਲ ਤੋਂ ਲੈ ਕੇ ਅਗਸਤ ਦੇ ਪਹਿਲੇ ਹਫ਼ਤੇ ਤੱਕ ਅਸੀਂ ਇਹੀ ਕਿਚਨ ਯੂਜ਼ ਕੀਤੀ ਸੀ। ਗਰਮੀ ਗਰਮੀ ਆਲਮੋਸਟ ਐਂ ਲਾ ਲਓ ਵੀ ਲੰਘ ਚੁੱਕੀ ਸੀ ਕਿਚਨ 'ਚ। ਅਤੇ ਉਦੋਂ ਤਾਂ ਸਾਨੂੰ ਚਾਅ ਹੀ ਸੀ ਵੀ ਚਲੋ ਸ਼ੁਕਰ ਕਿਚਨ ਤਾਂ ਮਿਲ ਗਈ ਯੂਜ਼ ਕਰਨ ਨੂੰ। ਅਤੇ ਹੁਣ ਅਸੀਂ ਕਰਦੇ ਹਾਂ ਨਖਰੇ ਵੀ ਬਾਹਰ ਵਾਲੀ ਕਿਚਨ 'ਚ ਨਹੀਂ ਅਸੀਂ ਜਾਣਾ ਹੈਗਾ, ਵੀ ਕਦੇ ਠੰਡ 'ਚ ਠੰਡ ਆ, ਗਰਮੀ 'ਚ ਗਰਮੀ ਆ ਨਾ। ਉਦੋਂ ਸਾਨੂੰ ਇਹ ਕਿਚਨ ਮਸਾਂ ਮਿਲੀ ਸੀ, ਐਂ ਲੱਗਦਾ ਸੀ ਪਤਾ ਨਹੀਂ ਵੀ ਕਿੰਨੀ ਕੁ ਸੋਹਣੀ ਇਹ ਰਸੋਈ ਸਾਨੂੰ ਮਿਲ ਗਈ। ਹੈ ਤਾਂ ਸੋਹਣੀ, ਇਹੋ ਜਿਹੀ ਗੱਲ ਨਹੀਂ, ਸਾਰੀ ਫੈਸਿਲਿਟੀਜ਼ ਹੈਗੀਆਂ ਨੇ, ਹੈ ਨਾ, ਗਰਮ ਪਾਣੀ ਦੀ, ਠੰਡੇ ਪਾਣੀ, ਤਾਜ਼ੇ ਪਾਣੀ ਦੀ, ਆਰ ਓ ਵੀ ਲੱਗਿਆ ਹੋਇਆ, ਸਭ ਕੁਛ ਹੈ। ਅਤੇ ਬਾਕੀ ਬਸ ਇਹ ਹੋ ਜਾਂਦਾ ਇੱਕ ਤਾਂ ਥੋੜ੍ਹੇ ਜਾਣੇ ਆ, ਯੂਜ਼ ਤਾਂ ਹੀ ਜ਼ਿਆਦਾ ਯੂਜ਼ 'ਚ ਨਹੀਂ ਆਉਂਦੇ ਹੈਗੇ, ਥੋੜ੍ਹੇ ਆ, ਸਮਾਨ ਬਹੁਤ ਥੋੜ੍ਹਾ ਯੂਜ਼ ਹੁੰਦਾ। ਨਹੀਂ ਤਾਂ ਆਪਾਂ ਦੋ ਜਗ੍ਹਾ ਰੱਖ ਕੇ ਸਮਾਨ ਯੂਜ਼ ਕਰ ਲਈ ਵੀ ਆਟਾ ਕੁਛ ਅੰਦਰ ਪਿਆ, ਕੁਛ ਬਾਹਰ ਪਿਆ। ਉਹੀ ਗੱਲ, ਸਮਾਨ ਘੱਟ ਲੱਗਦਾ, ਥੋੜ੍ਹੇ ਮੈਂਬਰ ਆ, ਅਤੇ ਫਿਰ ਦੋ ਜਗ੍ਹਾ ਸਮਾਨ ਰੱਖ ਕੇ ਫਿਰ ਐਂ ਹੁੰਦਾ ਵੀ ਸਮਾਨ ਦੀ ਵੇਸਟੇਜ ਹੀ ਹੋਊਗੀ। ਅਤੇ ਜਦੋਂ ਐਂ ਲੱਗੇ ਵੀ ਚਲੋ ਕੋਈ ਜ਼ਿਆਦਾ ਰੋਟੀਆਂ ਨੇ ਜਾਂ ਹੈਲਪਰ ਤੋਂ ਕੋਈ ਰੋਟੀਆਂ ਲਹਾਉਣੀਆਂ ਨੇ ਕਦੇ, ਫਿਰ ਆਹ ਵਾਲੇ ਕਿਚਨ 'ਚ ਹੈਲਪਰ ਰੋਟੀਆਂ ਬਣਾ ਦਿੰਦੀ ਹੈ। ਉਹ ਬਹੁਤ ਘੱਟ, ਬਹੁਤ ਰੇਅਰ ਹੁੰਦਾ ਕਦੇ ਜ਼ਿਆਦਾ ਕੋਈ ਦਿਹਾੜੀਏ ਵਗੈਰਾ ਹੋਣ।
ਚਲੋ ਜੀ, ਮੇਰੀ ਹੋ ਗਈ ਕਿਚਨ ਸਾਫ਼। ਅੱਜ ਮੈਂ ਸਿੰਕਸ ਵੀ ਧੋਣੀਆਂ ਸੀ, ਨਹੀਂ ਕਦੇ ਕਦੇ ਮੈਂ ਇਕੱਲੀ ਸ਼ੈਲਫ ਸਾਫ਼ ਕਰਦੀ ਹੁੰਦੀ ਹਾਂ। ਕਿਚਨ ਹੋ ਗਈ ਕਲੀਨ ਐਂਡ ਸਿੰਕਾਂ ਵੀ ਚਮਕ ਗਈਆਂ। ਕਾਫੀ ਟਾਈਮ ਬਾਅਦ ਸਫਾਈ ਕਰੀ, ਵਧੀਆ ਲੱਗਦਾ ਫਿਰ। ਸਿੰਕਸ ਦੇਖੋ ਚਮਕ ਗਈਆਂ ਬਿਲਕੁਲ। ਹੈ ਤਾਂ ਪਹਿਲਾਂ ਸਾਫ਼ ਤੇ ਯੂਜ਼ ਨਹੀਂ ਅਸੀਂ ਕਰਦੇ, ਪਰ ਜਦੋਂ ਧੋਈਏ ਨਾ ਸਾਬਣ ਸਰਫ ਨਾਲ ਨਾ, ਫਿਰ ਥੋੜ੍ਹੀ ਡੱਲ ਜਿਹੀਆਂ ਲੱਗਣ ਲੱਗ ਜਾਂਦੀਆਂ, ਜਿਵੇਂ ਘੱਟਾ ਜਿਹਾ ਉੱਪਰ ਖੜ੍ਹ ਗਿਆ ਐਂ ਲੱਗਣ ਲੱਗ ਜਾਂਦਾ। ਟੈਪਸ ਵੀ ਸਾਫ਼ ਕਰਤੀਆਂ ਮੈਂ। ਟੈਪਸ ਮੈਂ ਕਦੇ ਧੋਤੀਆਂ ਨਹੀਂ, ਸਾਬਣ ਸਰਫ ਨਹੀਂ ਲਾਇਆ, ਠੀਕ ਆ, ਇਕੱਲਾ ਪਾਣੀ ਪਾਣੀ ਲਗਾਉਂਦੀ ਹੁੰਦੀ ਹਾਂ ਅਤੇ ਉੱਪਰੋਂ ਪਾਣੀ ਵੀ ਵਾਈਪ ਕਰਤਾ ਕੱਪੜੇ ਨਾਲ, ਕਿਉਂਕਿ ਇਸ ਟੈਪਸ ਦਾ ਯੂਜ਼ ਕਰਦੇ ਨਹੀਂ, ਬਹੁਤ ਘੱਟ ਯੂਜ਼ ਕਰਦੇ ਇੱਧਰ, ਕਦੇ ਕੰਮ ਕਰਨਾ ਪੈ ਜੇ ਅਤੇ ਨਹੀਂ ਫਿਰ ਪਾਣੀ ਨਾਲ ਇਹ ਖਰਾਬ ਹੋ ਜਾਂਦਾ, ਦਾਗ ਦੂਗ ਲੱਗ ਜਾਂਦਾ। ਪਰ ਮੈਂ ਹਮੇਸ਼ਾ ਇਹਨੂੰ ਸਾਫ਼ ਹੀ ਰੱਖਦੀ ਹੁੰਦੀ ਇਹਨਾਂ ਨੂੰ। ਕੋਸ਼ਿਸ਼ ਤਾਂ ਹੁਣ ਤੱਕ ਆਈ ਆ, ਪਰ ਆਉਣ ਵਾਲੇ ਟਾਈਮ ਦਾ ਪਤਾ ਨਹੀਂ, ਕੁਛ ਕਹਿ ਨਹੀਂ ਸਕਦੇ। ਹੁਣ ਮੈਂ ਬਣਾਉਣਾ ਚਾਹ ਦਾ ਮਸਾਲਾ। ਲੌਂਗ, ਇਲਾਇਚੀ, ਦਾਲਚੀਨੀ, ਅਜਵਾਇਣ, ਸੌਂਫ ਅਤੇ ਗੁਲਾਬ ਦੇ ਫੁੱਲਾਂ ਦੀਆਂ ਪੱਤੀਆਂ ਛਾਵੇਂ ਸੁਕਾਈਆਂ ਹੋਈਆਂ, ਇਹ ਚੀਜ਼ਾਂ ਪਾ ਕੇ ਮੈਂ ਬਣਾਉਂਗੀ ਮਸਾਲਾ ਚਾਹ ਲਈ। ਉਹ ਚਾਹ ਦਾ ਮਸਾਲਾ ਕੱਲ੍ਹ ਨੂੰ ਖਤਮ ਆ, ਬਸ ਬਹੁਤ ਥੋੜ੍ਹਾ ਰਹਿ ਗਿਆ। ਕੱਲ੍ਹ ਸਵੇਰ ਸਵੇਰ ਦਾ ਟਾਈਮ ਹੀ ਲੱਗੂ, ਮੈਂ ਕਿਹਾ ਬਣਾ ਹੀ ਲਵਾਂ, ਕੱਲ੍ਹ ਨੂੰ ਵੀ ਬਣਾਉਣਾ ਹੀ ਪਊਗਾ। ਇਹਨੂੰ ਪਾਉਂਦੇ ਹਾਂ ਛੋਟੂ ਜਿਹੇ ਜੱਗ 'ਚ। ਅਤੇ ਹੁਣ ਮੈਂ ਪੀਸਣਾ ਸੀ ਲੌਂਗ, ਇਲਾਇਚੀ, ਚਾਹ ਲਈ ਮਸਾਲਾ, ਚਾਹ ਦਾ ਮਸਾਲਾ, ਅਤੇ ਉਹ ਮੈਂ ਪੀਸ ਰਹੀ ਸੀ, ਥੋੜ੍ਹਾ ਜਿਹਾ ਰਹਿ ਗਿਆ ਸੀ। ਇਹ ਵੀ ਨਾ ਇੱਕ ਔਰਤਾਂ ਦੀਆਂ ਬਹੁਤ ਜ਼ਿੰਮੇਵਾਰੀਆਂ ਹੋ ਜਾਂਦੀਆਂ ਘਰ ਵਿੱਚ ਬਹੁਤ। ਹੁਣ ਮਸਾਲਾ ਥੋੜ੍ਹਾ ਰਹਿ ਗਿਆ, ਮੇਰੀ ਤਾਂ ਨਿਗ੍ਹਾ ਸੀ ਦੋ ਤਿੰਨ ਦਿਨਾਂ ਦੀ ਵੀ ਹੁਣ ਮੈਨੂੰ ਮਸਾਲਾ ਪੀਸਣਾ ਪਊਗਾ। ਦੋ ਤਿੰਨ ਦਿਨ ਪਹਿਲਾਂ ਹੀ ਮੇਰੇ ਦਿਮਾਗ ਵਿੱਚ ਇਹ ਕੰਮ ਘੁੰਮ ਰਿਹਾ ਸੀ, ਮੈਂ ਚਾਹ ਲਈ ਮਸਾਲਾ ਬਣਾਉਣਾ, ਮਸਾਲਾ ਬਣਾਉਣਾ, ਹੈ ਨਾ। ਹੁਣ ਮੈਨੂੰ ਪਤਾ ਸਿਰਫ ਸਵੇਰ ਸਵੇਰ ਦਾ ਮਸਾਲਾ, ਫਿਰ ਮੈਂ ਭੱਜ ਕੇ ਬਣਾਉਂਗੀ। ਹੁਣ ਮੈਂ ਟਾਈਮ ਟੂ ਟਾਈਮ ਕੱਢ ਕੱਢ ਕੇ ਬਣਾ ਹੀ ਲਵਾਂ, ਮੈਂ ਕਿਹਾ ਇਹ ਵੀ ਤਿਆਰ ਕਰਕੇ ਰੱਖਦਾ, ਨਹੀਂ ਫਿਰ ਜਦੋਂ ਮਸਾਲਾ ਨਹੀਂ ਹੁੰਦਾ ਫਿਰ ਇਲਾਇਚੀ ਕੁੱਟਣੀ ਪੈਂਦੀ। ਇਲਾਇਚੀ ਦਾ ਫਲੇਵਰ ਮਸਾਂ ਹੀ ਚਾਹ 'ਚ ਕਿੰਨਾ ਉਬਾਲੇ ਤੋਂ ਆਉਂਦਾ ਹੈ, ਫਟਾਫਟ ਨਹੀਂ ਆਉਂਦਾ, ਮੈਂ ਪਾਊਡਰ ਦਾ ਫਲੇਵਰ ਜਲਦੀ ਆ ਜਾਂਦਾ। ਇਲਾਇਚੀ ਨੂੰ ਕਾ ਕਾਫੀ ਟਾਈਮ ਲੱਗਦਾ ਫਲੇਵਰ ਉਹਦਾ ਲੈਣ ਲਈ, ਪਾਣੀ ਵਿੱਚ ਕਾਫੀ ਟਾਈਮ ਉਬਾਲਣੀ ਪੈਂਦੀ ਉਹ। ਅਤੇ ਇਸ ਕਰਕੇ ਸਾਨੂੰ ਆਦਤ ਅਸੀਂ ਮਸਾਲਾ ਹੀ ਚਾਹ 'ਚ ਪਾਉਂਦੇ ਹਾਂ, ਪਰ ਪਾਉਂਦੇ ਬਾਅਦ ਵਿੱਚ ਜਦੋਂ ਦੁੱਧ ਪਾ ਦਿੰਦੇ ਫਿਰ ਬਾਅਦ ਵਿੱਚ ਪਾਉਂਦੇ, ਜੇ ਪਹਿਲਾਂ ਹੀ ਪਾ ਦੇ ਚਾਹ ਉਬਲਦੀ ਉਹਦੇ ਨਾਲ ਹੀ ਮਸਾਲੇ ਦਾ ਫਲੇਵਰ ਖਤਮ ਹੋ ਜਾਂਦਾ। ਇਸ ਲਈ ਹਮੇਸ਼ਾ ਮੈਂ ਦੁੱਧ ਪਾਉਣ ਤੋਂ ਬਾਅਦ ਫਿਰ ਹੀ ਬਾਅਦ ਵਿੱਚ ਚਾਹ 'ਚ ਪਾਉਂਦੀ ਹਾਂ। ਅਤੇ ਹੁਣ ਇਹ ਕੰਮ ਵੀ ਦੇਖੋ ਹੋ ਜਾਂਦਾ ਰੀਫਿਲਿੰਗ ਵਾਲਾ, ਹੈ ਨਾ, ਰੀਫਿਲ ਕਰਨਾ ਕੋਈ ਚੀਜ਼, ਜਿਵੇਂ ਡੱਬੇ ਵਿੱਚ ਵੱਡੇ ਕੰਟੇਨਰ ਵਿੱਚ ਚੀਨੀ ਖਤਮ ਹੋਈ ਪਈ ਸੀ, ਉਹ ਹੁਣ ਚੀਨੀ ਇਹ 'ਚ ਰੀਫਿਲ ਕਰਨੀ ਆ। ਇਹ ਕੰਮ ਵੀ ਧਿਆਨ 'ਚ ਰੱਖਣੇ ਪੈਂਦੇ ਨੇ, ਨਿਗਾਹ ਰੱਖਣੀ ਪੈਂਦੀ ਹੈ ਕੰਮਾਂ 'ਤੇ ਵੀ ਕੀ ਚੀਜ਼ ਖਤਮ ਹੋ ਰਹੀ ਹੈ, ਕੀ ਖਤਮ ਹੋ ਚੁੱਕੀ, ਕੀ ਡੱਬਿਆਂ ਵਿੱਚ ਪਾਉਣ ਵਾਲੀ, ਕੀ ਚੀਜ਼ ਬਾਜ਼ਾਰ 'ਚੋਂ ਮੰਗਵਾਉਣ ਵਾਲੀ ਹੈ। ਇਸ ਲਈ ਘਰ ਚਲਾਉਣਾ, ਘਰ ਸੰਭਾਲਣਾ ਕੋਈ ਆਸਾਨ ਗੱਲ ਨਹੀਂ ਹੁੰਦੀ। ਇਹ ਨਿੱਕੀਆਂ ਨਿੱਕੀਆਂ ਜ਼ਿੰਮੇਵਾਰੀਆਂ ਵੀ ਕਈ ਵਾਰ ਆਪਣਾ ਕੋਈ ਨਾ ਕੰਮ ਹੁੰਦਾ, ਕੋਈ ਚੀਜ਼ ਚਾਹੀਦੀ ਹੁੰਦੀ ਆਪਾਂ ਨੂੰ, ਉਦੋਂ ਹੀ ਯਾਦ ਆਵੇ ਤਾਂ ਕੰਮ ਆਪਣਾ ਰੁਕ ਜਾਂਦਾ। ਜੇ ਆਪਾਂ ਇਹ ਗੱਲਾਂ, ਛੋਟੇ ਛੋਟੀਆਂ ਗੱਲਾਂ ਦਿਮਾਗ 'ਚ ਨਹੀਂ ਰੱਖਦੇ, ਕਈ ਵਾਰ ਕੰਮ ਖੜ੍ਹ ਜਾਂਦਾ। ਫਿਰ ਤੁਰੰਤ ਆਪਾਂ ਦੇਖੋ ਜੈਂਟਸ ਨੂੰ ਤੰਗ ਕਰਦੇ ਹਾਂ ਵੀ ਆਹ ਚੀਜ਼ ਖਤਮ ਹੋ ਗਈ, ਆਹ ਚੀਜ਼ ਖਤਮ ਹੋ ਗਈ, ਆਹ ਲਿਆ ਕੇ ਦਿਓ। ਅਤੇ ਇਹ ਮੇਰੀ ਆਦਤ ਆ, ਮੈਂ ਡੱਬਿਆਂ 'ਤੇ ਨਿਗਾਹ ਰੱਖਦੀ ਰਹਿੰਦੀ ਕਿਹੜੀ ਚੀਜ਼ ਖਤਮ ਆ, ਕੀ ਡੱਬਿਆਂ 'ਚ ਪਾਉਣ ਵਾਲੀ ਹੈ, ਕੀ ਬਾਜ਼ਾਰੋਂ ਲੈ ਕੇ ਆਉਣ ਵਾਲੀ ਹੈ ਨਾ। ਜਿਹੜੀ ਚੀਜ਼ ਖਤਮ ਹੋ ਗਈ ਮੈਂ ਨਾਲ ਦੀ ਨਾਲ ਨੋਟ ਡਾਊਨ ਕਰ ਲੈਂਦੀ ਵੀ ਆਹ ਚੀਜ਼ ਖਤਮ ਹੋਈ ਪਈ ਆ, ਆਹ ਚੀਜ਼ ਲਿਆਉਣ ਵਾਲੀ ਹੈ। ਕਦੇ ਐਂ ਨਹੀਂ ਹੋਇਆ ਕਿ ਮੈਂ ਤੁਰਤ ਕਵਾਂ ਦਵਿੰਦਰ ਨੂੰ ਆਹ ਚੀਜ਼ ਮੁੱਕ ਗਈ, ਮੈਨੂੰ ਤਾਂ ਅੱਜ ਅੱਜ ਚਾਹੀਦੀ, ਐਂ ਨਹੀਂ ਹੁੰਦਾ।
ਇਹ ਹੈਗਾ ਸੀ ਮੈਂ ਜੀਰਾ ਪਾ ਲਿਆ, ਕੁਝ ਬੋਟਲ 'ਚ ਪਾ ਲਿਆ, ਕੋਈ ਥੋੜ੍ਹਾ ਜਿਹਾ ਬਚਿਆ ਸੀ ਨਮਕਦਾਨੀ 'ਚ ਕੱਢਤਾ। ਜਿਹੜੀ ਚੀਨੀ ਪੈਕੇਟ 'ਚ ਬਚ ਗਈ, ਕੋਸ਼ਿਸ਼ ਕਰਦੀ ਉਹ ਵੀ ਕਿਸੇ ਭਾਂਡੇ 'ਚ ਹੀ ਕੱਢ ਦਿੰਦੀ ਹਾਂ। ਅਤੇ ਮੈਨੂੰ ਕੋਈ ਡੱਬਾ ਮਿਲਿਆ ਨਹੀਂ ਹੈਗਾ। ਇੱਕ ਡੱਬਾ ਹੈਗਾ ਸੀ ਉਹ ਅਚਾਰ ਵਾਲਾ ਸੀ, ਉਹ 'ਚ ਅਚਾਰ ਦੀ ਸਮੈਲ ਆ ਰਹੀ ਸੀ, ਫਿਰ ਮੈਨੂੰ ਆਏਂ ਸੀ ਉਹ ਸਮੈਲ ਵਾਲੇ 'ਚ ਨਹੀਂ ਕੱਢਣਾ ਹੈਗਾ, ਇਸ ਲਈ ਮੈਂ ਸਟੀਲ ਦੀ ਕੇਨੀ 'ਚ ਕੱਢਤੀ। ਚੀਨੀ ਬਚੀ ਹੋਈ, ਪੈਕੇਟ ਹੋ ਗਿਆ ਖਾਲੀ। ਅਤੇ ਦੋਨੇ ਚੀਨੀ ਵਾਲੇ ਡੱਬੇ ਰੱਖਾਂਗੀ ਪੈਂਟਰੀ ਵਿੱਚ।
ਟਾਈਮ ਹੋ ਗਿਆ ਸਾਢੇ ਚਾਰ ਦਾ, ਹੁਣ ਮੈਂ ਚੱਲੀ ਹਾਂ ਵੋਕ ਕਰਨ। ਕੰਮ ਮੇਰੇ ਸਾਰੇ ਹੋ ਗਏ। ਆਟਾ ਦੇਖ ਲੈਣਾ, ਆਟਾ ਨਹੀਂ ਮੇਰੇ ਯਾਦ ਵੀ ਹੈਗਾ ਕਿ ਨਾ ਹੈਗਾ, ਪਿਆ ਤਾਂ ਹੈਗਾ ਪਰ ਮੈਨੂੰ ਐਂ ਨਹੀਂ ਪਤਾ ਵੀ ਸਰ ਜੂ ਕਿ ਨਾ ਸਰ ਜੂਗਾ। ਹੱਥਾਂ ਨੂੰ ਥੋੜ੍ਹੀ ਕਰੀਮ ਲਾ ਲਾ। ਹੁਣ ਅੱਧਾ ਘੰਟਾ ਪਾਣੀ 'ਚ ਹੱਥ ਨਹੀਂ ਪਾਊਂ, ਕੰਮ ਸਾਰੇ ਆਲਮੋਸਟ ਮੈਂ ਕਰ ਚੁੱਕੀ ਹਾਂ। ਆਪਣੀ ਦਾਲ ਬਣਾਉਣੀ, ਮੈਂ ਬਣਾਉਂਗੀ ਦਾਲ ਪਾਲਕ ਆਪਣੇ ਲਈ, ਕਿਉਂਕਿ ਗੋਭੀ ਮੈਂ ਨਹੀਂ ਖਾਣੀ। ਹੋਮਿਓਪੈਥਿਕ ਦਵਾਈ ਚੱਲਦੀ, ਡਾਕਟਰ ਕਹਿੰਦੇ ਤੁਸੀਂ ਗੋਭੀ ਨਹੀਂ ਖਾ ਸਕਦੇ। ਚਾਰੇ ਇੱਕ ਗੋਭੀ ਨਹੀਂ ਖਾਣੀ, ਫੁੱਲ ਗੋਭੀ, ਪੱਤਾ ਗੋਭੀ, ਗੰਢ ਗੋਭੀ ਐਂਡ ਬਰੋਕਲੀ, ਹਰੀ ਗੋਭੀ, ਕੋਈ ਗੋਭੀ ਨਹੀਂ ਖਾਣੀ ਹੈਗੀ। ਫਿਰ ਪਾਲਕ ਕੱਟਿਆ ਪਿਆ, ਵਾਸ਼ ਕਰਿਆ ਪਿਆ, ਮੈਂ ਆਪਣੇ ਲਈ ਬਣਾਉਂਗੀ ਦਾਲ ਪਾਲਕ। ਕਰਦੇ ਹਾਂ ਵਾਕ। ਪਹਿਲਾਂ ਮੈਂ ਹੱਥਾਂ ਦੀ ਮਸਾਜ ਕਰ ਲਾਂ ਅੱਛੀ ਤਰ੍ਹਾਂ, ਇਹਨਾਂ ਦੀ ਵੀ ਕੇਅਰ ਕਰਨੀ ਪੈਂਦੀ ਆ, ਨਾ ਕੇਅਰ ਕਰਾਂਗੇ ਪਤਾ ਨਹੀਂ ਕੀ ਹਾਲ ਹੋਊਗਾ।
ਅੱਜ ਮੈਂ ਬਣਾਈ ਗੋਭੀ ਅਤੇ ਮੇਰੀ ਗੋਭੀ ਕਿਸੇ ਨੇ ਨਹੀਂ ਖਾਧੀ, ਨਾ ਮਾਂ ਨੇ ਖਾਧੀ ਨਾ ਪੁੱਤ ਨੇ ਖਾਧੀ, ਲੜ ਪਏ ਮੇਰੇ ਨਾਲ ਅੱਜ ਉਹ। ਮੇਰੀ ਗੋਭੀ ਨਹੀਂ ਖਾਧੀ ਅੱਜ, ਲੜ ਪਏ ਦੋਨੇ ਮਾਂ ਪੁੱਤ ਮੇਰੇ ਨਾਲ। ਨਹੀਂ ਲੜੇ ਨਹੀਂ ਹੈਗੇ, ਮਜ਼ਾਕ ਕਰ ਰਹੀ ਹਾਂ। ਸਬਜ਼ੀ ਗੋਭੀ ਦੀ ਕਿਸੇ ਨੇ ਨਹੀਂ ਖਾਧੀ, ਮੈਂ ਆਪਣੇ ਲਈ ਬਣਾ ਲਈ ਦਾਲ ਪਾਲਕ, ਠੀਕ ਹੈ, ਕਿਉਂਕਿ ਗੋਭੀ ਮੈਂ ਖਾਣੀ ਨਹੀਂ, ਦੱਸਿਆ ਡਾਕਟਰ ਨੇ ਕਿਹਾ ਖਾਣੀ ਨਹੀਂ। ਦਵਿੰਦਰ ਗਏ ਸੀ ਵਿਆਹ, ਵਿਆਹ ਤੋਂ ਆ ਕੇ ਫਿਰ ਇਹ ਕਹਿੰਦੇ ਮੈਂ ਖਾਣਾ ਖਾਣਾ ਨਹੀਂ ਗਾ, ਠੀਕ ਹੈ, ਹੋ ਗਿਆ ਕੰਮ। ਅਤੇ ਤੀਜਾ ਬੰਦਾ ਸਾਡਾ ਮੰਮੀ ਕਹਿੰਦੇ ਮੈਂ ਖਾਣਾ ਸਾਗ, ਉਹ ਸਾਡੇ ਨਾ ਗੁਆਂਢੀਆਂ ਨੇ ਸਾਗ ਬਣਾਏ ਸੀ ਕੱਲ੍ਹ, ਉਹ ਸਾਗ ਦੇ ਕੇ ਗਏ ਸੀ। ਅਤੇ ਮੰਮੀ ਕਹਿੰਦੇ ਮੈਂ ਖਾਊਂਗੀ ਸਾਗ, ਮੰਮੀ ਨੇ ਸਾਗ ਨੂੰ ਲਾਇਆ ਤੜਕਾ, ਮੰਮੀ ਨੇ ਖਾਧਾ ਸਾਗ, ਕਹਿੰਦੇ ਮੈਂ ਵੀ ਨਹੀਂ ਖਾਣੀ ਗੋਭੀ। ਅਤੇ ਹੁਣ ਗੋਭੀ ਖਾਵਾਂਗੇ ਸਵੇਰੇ। ਮੈਂ ਕਿਹਾ ਚਲੋ ਮੈਨੂੰ ਤਾਂ ਸੌਖਾ, ਸਵੇਰੇ ਮੈਨੂੰ ਸਬਜ਼ੀ ਨਹੀਂ ਬਣਾਉਣੀ ਪਊ, ਗੋਭੀ ਸਬਜ਼ੀ ਪਈ ਆ, ਖਾਓ ਖਾਇਓ, ਜੇ ਨਾ ਖਾਧੀ ਮੈਂ ਆਟੇ 'ਚ ਗੁੰਨ ਕੇ ਪਰੌਂਠੇ ਬਣਾ ਕੇ ਖਵਾਉਂਗੀ ਖਵਾਉਂਗੀ ਮੈਂ ਤੁਹਾਨੂੰ ਦੋਨਾਂ ਨੂੰ, ਖਵਾਉਣ ਖਵਾਉਣੀ ਤੁਹਾਨੂੰ ਆ, ਚਾਹੇ ਪਰੌਂਠੇ ਬਣਾ ਕੇ ਖਵਾਵਾਂ ਆਉਂਦੇ, ਚਾਹੇ ਮੈਂ ਸਬਜ਼ੀ ਖਵਾਵਾਂ, ਹੈ ਨਾ। ਨਹੀਂ ਸਬਜ਼ੀ ਖਾਓਗੇ ਮੈਂ ਤਾਂ ਆਲੂ ਅਤੇ ਗੋਭੀ ਆ ਉਹਦੇ ਮੈਂ ਵਿੱਚ ਚੌਲਾਂ 'ਚ ਪਾ ਦੂੰਗੀ, ਪੁਲਾਓ ਬਣ ਜਾਣਗੇ, ਕਿਵੇਂ ਨਾ ਕਿਵੇਂ ਤੁਹਾਨੂੰ ਖਵਾਉਣੀ ਆ। ਸੋ ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ। Till then good bye and ਸਤਿ ਸ਼੍ਰੀ ਅਕਾਲ।